ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਹਿਮ ਦਿਨ ਵਾ ਤੇ ਅਹਿਮ ਦਿਨ ਤੇ ਆਪ ਜੀ ਨਾਲ ਅਹਿਮ ਗੱਲਬਾਤ ਕਰਨ ਦਾ ਮਨ। ਅੱਜ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਗੁਰਤਾ ਗੱਦੀ ਦਿਵਸ ਆ, ਬਹੁਤ ਬਹੁਤ ਵਧਾਈਆਂ। ਤੇ ਅੱਜ ਦੇ ਦਿਨ ਹੀ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਜੋਤੀ ਜੋਤ ਸਮਾਏ, ਸੰਸਾਰ ਤੋਂ ਰੁਖਸਤ ਹੋ ਗਏ, ਆਪਣੀ ਗੁਰਿਆਈ ਗੁਰੂ ਰਾਮਦਾਸ ਜੀ ਸਾਹਿਬ ਜੀ ਨੂੰ ਬਖਸ਼ ਗਏ। ਹੁਣ ਗੁਰਿਆਈ ਲੈਣ ਸਮੇਂ ਉਹਨਾਂ ਦੀ ਪ੍ਰੀਖਿਆ ਕੀ ਹੋਈ? ਮਨ ਵੇਚੇ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਗੁਰੂ ਰਾਮਦਾਸ ਸਾਹਿਬ ਜੀ ਨੇ ਭਾਈ ਜੇਠਾ ਜੀ ਦੇ ਰੂਪ ਦੇ ਵਿੱਚ ਗੁਰੂ ਦੇ ਅੱਗੇ ਤਨ ਮਨ ਧਨ ਸਾਰਾ ਕੁਝ ਵੇਚ ਦਿੱਤਾ ਹੈ। ਜਦੋਂ ਉਹਨਾਂ ਨੇ ਸਿੱਖਾਂ ਨੇ ਪੁੱਛਿਆ ਵੀ ਅਗਲੀ ਗੁਰਿਆਈ ਕਿਹਨੂੰ ਦੇ ਕੇ ਜਾ ਰਹੇ ਜੀ, ਤੇ ਗੁਰੂ ਸਾਹਿਬ ਜੀ ਨੇ ਕਿਹਾ ਸਮਾਂ ਆਏ ਤੇ ਪਤਾ ਲੱਗੂ। ਉਹਨਾਂ ਨੇ ਥੜੇ ਬਣਾਉਣ ਦੀ ਸੇਵਾ ਦੋਵਾਂ ਹੀ ਆਪਣੇ ਬੀਬੀ ਦਾਨੀ ਜੀ ਦੇ ਘਰ ਵਾਲੇ ਤੇ ਬੀਬੀ ਭਾਨੀ ਜੀ ਦੇ ਪਤੀ ਗੁਰੂ ਰਾਮਦਾਸ ਸਾਹਿਬ ਜੀ ਦੋਵਾਂ ਨੂੰ ਥੜੇ ਬਣਾਉਣ ਦੀ ਜਦੋਂ ਸੇਵਾ ਦਿੱਤੀ, ਦੋ ਦਿਨ ਦੋਵੇਂ ਬਣਾਉਂਦੇ ਰਹੇ ਤੇ ਗੁਰੂ ਸਾਹਿਬ ਜੀ ਢਵਾ ਦਿੰਦੇ ਰਹੇ। ਤੇ ਤੀਸਰੇ ਜਦੋਂ ਜਦੋਂ ਢਵਾਏ, ਭਾਈ ਰਾਮਾ ਜੀ ਥੋੜਾ ਨਾਰਾਜ਼ ਹੋ ਗਏ ਤੇ ਗੁਰੂ ਰਾਮਦਾਸ ਜੀ ਉਸ ਸਮੇਂ ਭਾਈ ਜੇਠਾ ਜੀ ਕਹਿਣ ਲੱਗੇ ਕਿ ਗੁਰੂ ਸਾਹਿਬ ਜੀ ਆਪ ਕਿਰਪਾ ਕਰੋ, ਮੇਰੀ ਮਨ ਬੁੱਧੀ ਇੰਨੀ ਕੰਮ ਨਹੀਂ ਕਰਦੀ, ਤੁਸੀਂ ਕਿਰਪਾ ਕਰਕੇ ਮੇਰੇ ਮਨ 'ਚ ਵਸੋ ਤੇ ਆਪ ਜਿਹੋ ਜਿਹਾ ਥੜਾ ਬਣਾਉਣਾ ਚਾਹੁੰਦੇ ਜੇ ਉਹ ਮੇਰੇ ਮਨ ਦੇ ਅੰਦਰ ਸੰਕਲਪ ਪੈਦਾ ਕਰੋ। ਗੁਰੂ ਸਾਹਿਬ ਜੀ ਨੇ ਉਸੇ ਟਾਈਮ ਤੇ ਗੁਰਿਆਈ ਦਾ ਤਿਲਕ ਲਾਇਆ, ਬਾਬਾ ਬੁੱਢਾ ਸਾਹਿਬ ਤੋਂ ਲਵਾਇਆ, ਪੰਜ ਪੈਸੇ ਨਾਰੀਅਲ ਰੱਖ ਕੇ ਮੱਥਾ ਟੇਕਿਆ ਤੇ ਸੰਗਤਾਂ ਨੂੰ ਮੱਥਾ ਟੇਕਣ ਦਾ ਹੁਕਮ ਕੀਤਾ। ਅੱਜ ਅਸੀਂ ਗੁਰੂ ਦੀ ਮੱਤ ਨਾਲੋਂ ਆਪਣੀ ਮੱਤ ਵੱਡੀ ਸਮਝੀ ਬੈਠੇ ਹਾਂ। ਅੱਜ ਵੀ ਸਾਡੇ ਬਹੁਤ ਸਾਰੇ ਧਾਰਮਿਕ ਆਗੂ, ਅਸੀਂ ਜਥੇਬੰਦਕ ਆਗੂ, ਹੋਰ ਆਰਥਿਕ ਮਾਹਿਰ, ਬੁੱਧੀਜੀਵੀ, ਉਹ ਆਪਣੇ ਮਨ ਨੂੰ ਇੰਨਾ ਹੰਕਾਰ ਦਾ ਘੋੜਾ ਬਣਾਈ ਬੈਠੇ ਆ ਵੀ ਉਹ ਕਹਿੰਦੇ ਵੀ ਜੋ ਕੁਛ ਸਾਨੂੰ ਗਿਆਨ ਵਾ ਸ਼ਾਇਦ ਹੈ ਨਹੀਂ। ਜਦੋਂ ਕਿ ਗੁਰੂ ਸਾਹਿਬ ਜੀ ਨੇ ਕਿਹਾ ਵਾ ਵੀ ਵਿੱਚ ਸੰਗਤ ਹਰ ਪ੍ਰਭ ਵਸੇ ਜੀਓ, ਸੰਗਤ ਵੱਡੀ ਆ, ਤੇ ਸੰਗਤ ਵੱਡੀ ਸਮਝਾਂਗੇ ਕਿਵੇਂ? ਗੁਰ ਕੀ ਮੱਤ ਤੂੰ ਲੇਹ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਗੁਰੂ ਦੀ ਮੱਤ ਲੈਣੀ ਪੈਣੀ ਆ। ਜਿੰਨੀ ਦੇਰ ਗੁਰੂ ਦੀ ਮੱਤ ਨਾ ਲਈ ਉਨੀ ਦੇਰ ਗੱਲ ਬਣਨੀ ਨਹੀਂ, ਕਿਉਂਕਿ ਇਸ ਟਾਈਮ ਤੇ ਇਕੱਲੇ ਇਕੱਲੇ ਮਾਰ ਖਾ ਰਹੇ ਆ, ਇਕੱਲੇ ਇਕੱਲੇ ਜਿਹੜੇ ਆ ਉਹ ਨੁਕਸਾਨ ਕਰਾ ਰਹੇ ਆ, ਨਸਲ ਦਾ ਵੀ ਫਸਲ ਦਾ ਵੀ। ਨਸ਼ਿਆਂ ਦੇ ਵਿੱਚ ਪੁੱਤ ਰੁੜਦੇ ਜਾ ਰਹੇ ਆ। ਇਹ ਗੱਲ ਉਦੋਂ ਬਣੂਗੀ ਜਦੋਂ ਅਸੀਂ ਸਾਰੇ ਇਕੱਤਰ ਹੋ ਕੇ, ਉਹ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਸਾਏ। ਸਭ ਤੋਂ ਪਹਿਲਾਂ ਸੰਗਤ ਨੂੰ ਵੱਡਾ ਸਮਝਣਾ ਪਊਗਾ, ਸੰਗਤ ਦੇ ਨਾਲ ਗੁਰਮਤਾ ਸਾਧਣਾ ਪਊਗਾ, ਸੰਗਤ ਦੇ ਵਿਚਾਰਾਂ ਮੁਤਾਬਕ ਆਪਣੇ ਵਿਚਾਰ ਦ੍ਰਿੜ ਇੱਛਾ ਸ਼ਕਤੀ ਨਾਲ ਪੂਰੇ ਆਪਣੇ ਸੰਗਤਾਂ ਦੇ ਵਿੱਚ ਰੱਖ ਕੇ ਤੇ ਫੇਰ ਆਪਾਂ ਗਿਆਨ ਨੂੰ ਗੁਰੂ ਬਣਾ ਕੇ ਜਦੋਂ ਸਮਾਜ ਨੂੰ ਸੁਧਾਰਨ ਦੀ ਗੱਲ ਕਰਾਂਗੇ ਤੇ ਸਮਾਜ ਸੁਧਾਰਿਆ ਵੀ ਜਾਊ, ਤੇ ਜਿਹੜੇ ਕਾਰਪੋਰੇਟਰ ਚੜ੍ਹ ਕੇ ਆ ਰਹੇ ਆ ਉਹਨਾਂ ਦੇ ਮਤਲਬ ਲਗਾਮਾਂ ਵੀ ਪੈਣਗੀਆਂ, ਉਹ ਵੀ ਰੁਕਣਗੇ। ਪਰ ਸਾਰਾ ਕੁਝ ਹੋਣਾ ਤਦ ਜੇ ਜਦੋਂ ਆਪਾਂ ਸਾਰੇ ਇਕੱਤਰ ਹੋਏ। ਅੱਜ ਦੇ ਇਸ ਅਹਿਮ ਦਿਹਾੜਿਆਂ ਦੀਆਂ ਪੂਰੇ ਸਮਾਜ ਨੂੰ ਬਹੁਤ ਬਹੁਤ ਵਧਾਈਆਂ। ਅੱਜ ਧੰਨ ਸ੍ਰੀ ਗੁਰੂ ਰਾਮ ਸਾਹਿਬ ਰਾਮਦਾਸ ਸਾਹਿਬ ਜੀ ਦਾ ਗੁਰਤਾ ਗੱਦੀ ਦਿਵਸ ਤੇ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦਾ ਜੋਤੀ ਜੋਤ ਸਮਾਉਣਾ ਦਿਵਸ ਦਾ ਅੱਜ ਦੇ ਦਿਹਾੜੇ ਤੇ ਆਓ ਸੰਕਲਪ ਕਰੀਏ ਵੀ ਰਲ ਮਿਲ ਕੇ ਆਪਾਂ ਇਹ ਸਮਾਜ ਨੂੰ ਸੁੰਦਰ ਬਚਾਉ ਬਣਾਉਣ ਵਾਸਤੇ ਜਿਹੜਾ ਵਾ ਉਹ ਆਪਣੇ ਜੀਵਨ ਆਪਣੀ ਜ਼ਿੰਦਗੀ ਲਾਵਾਂਗੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਨਸਲਾਂ ਵੀ ਬਚਣ, ਸਾਡੀਆਂ ਫਸਲਾਂ ਵੀ ਬਚਣ ਤੇ ਇਹੋ ਧਰਤੀ ਸਵਰਗਾਂ ਦਾ ਰੂਪ ਹੋ ਨਿਬੜੇ, ਕਿਉਂਕਿ ਹੋਰ ਧਰਤੀ ਦੇ ਉੱਤੇ ਕਿਤੇ ਸਵਰਗ ਨਹੀਂ ਹੈਗੇ। ਜੇ ਸਵਰਗ ਰੂਪੀ ਧਰਤੀ ਆ ਤੇ ਉਹ ਇਹੋ ਧਰਤੀ ਆ। ਇਹਨੂੰ ਸਵਰਗ ਬਣਾਉਣ ਵਾਸਤੇ ਆਪਾਂ ਆਓ ਪ੍ਰਦੂਸ਼ਣ ਰਹਿਤ ਸਮਾਜ, ਪ੍ਰਦੂਸ਼ਣ ਰਹਿਤ ਹਵਾ, ਪ੍ਰਦੂਸ਼ਣ ਰਹਿਤ ਧਰਤੀ, ਇਹ ਸਾਰਾ ਕੁਝ ਕਰੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।